ਆਪਣੀ ਨਵੀਂ ਵੀਡੀਓ 'ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਸੀਂ ਆਪਣਾ ਬਲੌਗ ਦੇਖਿਆ ਪਿਛਲਾ ਕੁਲਧਾਰਾ ਵਾਲਾ, ਤੇ ਇਸ ਬਲੌਗ 'ਤੇ ਆਪਾਂ ਗੱਲ ਕਰਾਂਗੇ GADISAR Lake ਬਾਰੇ ਤੇ GADISAR Lake ਦੇ ਵਿੱਚ ਕੀ ਕੀ ਦੇਖਣ ਵਾਲਾ ਤੇ ਕਿੰਨਾ ਕੁ ਖਰਚਾ ਆਉਂਦਾ ਉੱਥੇ ਜਾਣ ਦਾ, ਤਾਂ ਮਤਲਬ ਕਿੰਨੀ ਕੁ ਟਿਕਟ ਵਗੈਰਾ, ਉਹ ਸਾਰੀ ਸਾਰੀ ਜਾਣਕਾਰੀ ਆਪਾਂ ਇਸ ਬਲੌਗ 'ਤੇ ਜਾਣਕਾਰੀ ਸਾਂਝੀ ਕਰਾਂਗੇ। ਤੇ ਚੱਲਦੇ ਹਾਂ ਆਪਾਂ ਅੱਗੇ। ਹੋਟਲ ਤੋਂ ਆਪਾਂ ਜਿੱਥੇ ਆਪਾਂ ਰਹਿ ਰਹੇ ਸੀ, ਇੱਥੋਂ ਤਕਰੀਬਨ 1.5 ਕਿਲੋਮੀਟਰ ਦੇ ਆਸ-ਪਾਸ ਹੈਗਾ। ਮੋਟਰਸਾਈਕਲ ਆਪਾਂ ਕਿਰਾਏ ਤੇ ਲੈਤਾ ਹੋਇਆ ਹੈਗਾ ਤੇ ਮੋਟਰਸਾਈਕਲ ਸ਼ਾਮ ਦੇ 8 ਵਜੇ ਤੱਕ ਆਪਾਂ ਜਮ੍ਹਾਂ ਕਰਾ ਸਕਦੇ ਹੁੰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਤੇ ਕਵਰ ਕਰਦੇ ਹਾਂ GADISAR Lake ਨੂੰ। ਜਿਹੜੇ ਹੋਸਟਲ 'ਚ ਆਪਾਂ ਰੁਕੇ ਹੋਏ ਆ, ਇਹ ਕਿਲੇ ਦੇ ਬਿਲਕੁਲ ਨਜ਼ਦੀਕ ਹੈਗਾ ਤੇ ਬਹੁਤ ਸੋਹਣਾ ਵਿਊ ਹੈ ਇੱਥੋਂ ਉੱਪਰੋਂ। ਇਹ ਆਏ ਨੇ ਨਿਊਯਾਰਕ ਤੋਂ, ਇਹ ਪੇਂਟਿੰਗ ਵਗੈਰਾ ਬਣਾਉਂਦੇ ਨੇ ਤੇ ਹੋਸਟਲ ਦੇ ਵਿੱਚ ਜਿੰਨੀ ਪੇਂਟਿੰਗ ਵਗੈਰਾ ਹੁੰਦੀ ਆ, ਇਹ ਸਾਰੇ ਇਹ ਕਰਦੇ ਨੇ। ਤੇ ਇਹਨਾਂ ਨੂੰ ਆਪਾਂ YouTube ਦਾ ਚੈਨਲ ਲਿੰਕ ਦਿੱਤਾ, ਇੱਕ ਨੇ ਮੈਂ ਤੁਹਾਡੀ ਵੀਡੀਓ ਦੇਖੂੰਗੀ। Thank you ma'am. Okay. ਕਿਲੇ ਕੋਲੋਂ ਤਕਰੀਬਨ 1.5 ਕਿਲੋਮੀਟਰ ਦੇ ਫਾਸਲੇ ਤੇ GADISAR Lake ਬਣੀ ਹੋਈ ਆ, gadisar jhil. ਤੇ ਇੱਥੇ ਟਿਕਟ ਲੱਗਦੀ ਹੈ ਗੱਡੀਆਂ ਦੀ, ਮੋਟਰਸਾਈਕਲ ਦੀ ਕੋਈ ਟਿਕਟ ਨਹੀਂ ਲੱਗਦੀ, ਗੱਡੀਆਂ ਦੀ ਟਿਕਟ ਲੱਗਦੀ ਆ, 50 ਰੁਪਏ ਲੈਂਦੇ ਨੇ ਇਹ। ਲੇਕ ਕੋਲੇ ਅਸਲ ਵਿੱਚ ਰੌਣਕ ਮੇਲਾ ਬਹੁਤ ਹੁੰਦਾ ਗਾ ਸ਼ਾਮ ਦੇ ਟਾਈਮ, ਤੇ ਰੇਹੜੇ ਰੂੜੀਆਂ ਵਾਲੇ ਵੀ ਬਹੁਤ ਹੁੰਦੇ ਨੇ ਨਾ, ਖਾਣ ਪੀਣ ਦਾ ਸਮਾਨ ਆਹ ਸਾਰਾ ਸਮਾਨ ਇੱਥੋਂ ਖਰੀਦਣ ਵਾਲਾ, ਕਾਫੀ ਮੇਲਾ ਲੱਗਿਆ ਹੁੰਦਾ ਇੱਥੇ। ਆਹ ਜਿਹੜੀ ਆਪਾਂ ਨੂੰ ਸਾਹਮਣੇ ਦਿਸ ਰਹੀ ਹੈ gadisar jhil, ਤੇ ਇੱਥੇ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਆਪਦਾ ਵਿਦਆਊਟ ਟਿਕਟ ਤੁਸੀਂ ਜਾ ਨਹੀਂ ਸਕਦੇ ਅੰਦਰ, ਸੈਲਫੀ ਵੀ ਨਹੀਂ ਲੈ ਸਕਦੇ, ਫੋਟੋ ਖਿੱਚਣਾ ਤਾਂ ਦੂਰ ਦੀ ਗੱਲ ਆ। ਤੇ ਆਹ ਕੱਪੜੇ ਜਿਹੇ ਪਵਾਉਂਦੇ ਨੇ, ਇਹਦਾ ਸੇਫਟੀ ਲਈ ਆ, ਤੇ ਇਹਦੇ ਬਿਨਾਂ ਅੱਗੇ ਤਾਂ ਆਪਾਂ ਜਾ ਨਹੀਂ ਸਕਦੇ। ਆਹ ਜਿਹੜਾ ਆਪਾਂ ਨੂੰ ਦਰਵਾਜ਼ਾ ਦਿਸ ਰਿਹਾ ਹੈਗਾ, ਇਹ ਉਸ ਸਮੇਂ ਦੀ ਇੱਕ ਮਤਲਬ ਜਿਹੜੇ ਰਾਜੇ ਕੋਲੇ ਬੇਸਵਾ ਹੁੰਦੀ ਸੀ, ਜਿਹਨੂੰ ਆਪਾਂ ਇੱਕ ਤਰ੍ਹਾਂ ਡਾਂਸਰ ਕਹਿ ਸਕਦੇ ਹਾਂ, ਉਹਨੇ ਬਣਵਾਇਆ ਸੀਗਾ ਇਹ। ਉਹ ਕਹਿੰਦੇ ਵੀ ਜੈਸਲਮੇਰ ਦੇ ਵਿੱਚ ਜੋ ਰਾਜੇ ਨੇ ਬਹੁਤ ਕੁਝ ਬਣਾਇਆ, ਤਾਂ ਮੈਂ ਵੀ ਆਪਦਾ ਯੋਗਦਾਨ ਪਾਵਾਂ, ਤਾਂ ਉਹਨੇ ਆਪਦਾ ਦਰਵਾਜ਼ਾ ਬਣਵਾਇਆ ਸੀਗਾ। ਤੇ ਰਾਜਾ ਤਾਂ ਮੰਨਦਾ ਨਹੀਂ ਸੀ ਪਹਿਲਾਂ, ਉਹ ਕਹਿੰਦਾ ਵੀ ਇਹ ਚੀਜ਼ ਨਹੀਂ ਹੋ ਸਕਦੀ, ਵੀ ਜਿਹੜੀ ਬੇਸਵਾ ਉਹ ਇਹ ਤਾਂ ਕੰਮ ਨਹੀਂ ਕਰ ਸਕਦੀ। ਪਰ ਰਾਜਾ ਕੁਝ ਦਿਨਾਂ ਲਈ ਬਾਹਰ ਭੱਗ ਗਿਆ ਸੀ, ਤਾਂ ਬਾਅਦ ਵਿੱਚ ਜਿਹੜੀ ਬੇਸਵਾ ਸੀ ਉਹਨੇ ਦਰਵਾਜ਼ਾ ਬਣਵਾਤਾ ਸੀਗਾ। ਇਹਦੇ ਪਿੱਛੇ ਨਾ ਇੱਕ ਮੂਰਤੀ ਬਣੀ ਹੋਈ ਹੈਗੀ ਇਹਦੇ ਬੈਕ ਸਾਈਡ, ਤੇ ਉਹ ਕਹਿੰਦੇ ਵੀ ਜਿਹੜੀ ਮੂਰਤੀ ਬਣੀ ਹੋਈ ਤਾਂ ਬਣਾਈ ਸੀ ਬੇਸਵਾ ਨੇ ਵੀ ਰਾਜਾ ਨੂੰ ਢਾਹ ਨਾ ਸਕੇ, ਕਿਉਂਕਿ ਉਹਦੀ ਸ਼ਰਧਾ ਸੀਗੀ ਧਰਮ ਦੇ ਵਿੱਚ ਰਾਜੇ ਦੀ, ਤਾਂ ਕਰਕੇ ਸੀ ਵੀ ਉਹ ਢਾਹ ਨਾ ਸਕੇ ਇਹਨੂੰ, ਤਾਂ ਕਰਕੇ ਗੇਟ ਬਣਵਾਇਆ ਸੀਗਾ ਆਪਦਾ ਯੋਗਦਾਨ ਪਾਉਣ ਲਈ। ਇਹ ਵੀਰ ਕਹਿੰਦੇ ਵੀ 300 ਰੁਪਏ ਦੇ ਦੇ, ਅੱਗੇ ਚੱਲ ਜਾ, ਤੇ ਕਿਉਂਕਿ ਮੈਂ ਇਕੱਲਾ ਸੀਗਾ ਤਾਂ ਕਰਕੇ। ਇੱਕ ਮੁੰਡਾ ਆਇਆ ਸੀ ਕਸ਼ਮੀਰ ਦਾ, ਉਹ ਪਤਾ ਨਹੀਂ ਕਿੱਧਰ ਲੰਘ ਗਿਆ, ਨਹੀਂ ਉਹਦੇ ਨਾਲ ਵਗ ਗਏ। ਫਿਰ ਉਹ ਕਹਿੰਦਾ 150-150 ਰੁਪਈਆ ਹੋਇਆ ਨਾ, ਉਹਨੂੰ ਲੱਭਦੇ ਉਹਨਾਂ ਚਿਰ।
ਊਂ ਤਾਂ ਇਹ ਫੋਟੋ ਖਿੱਚਣ ਨਹੀਂ ਦਿੰਦੇ, ਨਾ ਵੀਡੀਓ ਬਣਾਉਣ ਦਿੰਦੇ ਨੇ, ਪਰ ਮੈਂ ਇਹਨੂੰ ਕਿਹਾ, ਮੈਂ ਕਿਹਾ, ਕਹਿੰਦਾ ਕੋਈ ਗੱਲ ਨਹੀਂ, ਤੂੰ ਪੰਜਾਬ ਤੋਂ ਆ, ਫੋਟੋ ਤਾਂ ਖਿੱਚ ਹੀ ਲੈ। ਇਹ ਆ ਜੀ ਗਡੀਸਰ ਝੀਲ, ਜਿਹੜਾ ਨਿਰਮਾਣ ਕਰਵਾਇਆ ਸੀ ਜਿਹੜਾ ਰਾਜਾ ਸੀਗਾ ਇੱਥੋਂ ਦਾ ਜੈਸਲ, ਉਹਨੇ ਕਰਵਾਇਆ ਸੀਗਾ 1156 ਚ। ਅਸਲ ਦੇ ਵਿੱਚ ਇਹ 1156 'ਚ ਕੰਮ ਸ਼ੁਰੂ ਕੀਤਾ ਸੀਗਾ ਤੇ ਬਾਅਦ ਵਿੱਚ ਰਾਜਾ ਸੀਗਾ ਗੜਸੀ ਸਿੰਘ, ਉਹਨੇ 1367 ਦੇ ਵਿੱਚ ਕੰਮ ਮਤਲਬ ਜਿਹੜਾ ਪੈਂਡਿੰਗ ਪਿਆ ਸੀ ਉਹ ਸਟਾਰਟ ਕੀਤਾ ਸੀਗਾ, ਤੇ ਤਾਂ ਕਰਕੇ ਇਹਦਾ ਨਾਂ ਗੜੀਸਰ ਪੈ ਗਿਆ, ਕਿਉਂਕਿ ਉਹਦੇ ਨਾਮ ਤੇ ਪਿਆ ਸੀ ਗੜੀਸਰ। ਬੋਟਿੰਗ ਇੱਥੇ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਆਹ ਚੱਪੂ ਵਾਲੀ ਹੁੰਦੀ ਆ, ਇੱਕ ਛੋਟੀ ਹੁੰਦੀ ਆ ਜਿਹੜੀ ਪੈਡਲ ਵਾਲੀ। ਪੈਡਲ ਦਾ ਘੱਟ ਹੁੰਦਾ ਗਾ, ਦੋ ਬੰਦੇ ਵਾਲੀ ਹੁੰਦੀ ਆ ਇਹ, ਤੇ ਚੱਪੂ ਵਾਲੀ ਦੇ ਵਿੱਚ ਜ਼ਿਆਦਾ ਬੰਦੇ ਬਹਿ ਜਾਂਦੇ ਨੇ। ਆਹ ਜਿਹੜਾ ਆਪਾਂ ਨੂੰ ਸਾਹਮਣੇ ਦਿਸ ਰਹੇ ਨੇ ਛਤਰੀਆਂ ਜਿਹੀਆਂ, ਇਹਦੇ ਵਿੱਚ ਰਾਜਾ ਬਹਿੰਦਾ ਹੁੰਦਾ ਸੀਗਾ। ਤੇ ਜਿਹੜਾ ਆਹ ਵਾਲਾ, ਇਹਦੇ ਵਿੱਚ ਰਾਜਾ ਮਤਲਬ ਜਦੋਂ ਕੋਈ ਪ੍ਰੋਗਰਾਮ ਹੁੰਦਾ, ਡਾਂਸ ਵਗੈਰਾ ਹੁੰਦਾ, ਇੱਥੇ ਦੇਖਣ ਆਉਂਦਾ ਹਨਾ। ਤੇ ਉਹ ਜਿਹੜਾ ਸਾਹਮਣੇ ਅੱਗੇ ਦਿਸ ਰਿਹਾ ਹੈਗਾ, ਇਹ ਰਾਣੀਆਂ ਦਾ ਹੁੰਦਾ ਸੀਗਾ, ਤੇ ਇੱਥੇ ਰਾਣੀਆਂ ਰਹਿੰਦੀਆਂ ਸੀਗੀਆਂ, ਮਤਲਬ ਬੈਠਦੀਆਂ ਸੀਗੀਆਂ, ਕਹਿਣ ਦਾ ਭਾਵ ਇਹ ਹੈ। ਇਹ ਜਿਹੜਾ ਆਪਾਂ ਨੂੰ ਮਤਲਬ ਦਿੰਦੇ ਨੇ ਇਹ ਘੁੰਮਣ ਲਈ, ਇਹ ਤਕਰੀਬਨ ਅੱਧੇ ਘੰਟੇ ਲਈ ਦਿੰਦੇ ਨੇ। ਅੱਧੇ ਘੰਟੇ ਤੋਂ ਬਾਅਦ ਹਾਕ ਮਾਰ ਦਿੰਦੇ ਨੇ ਵੀ ਆ ਜਾਓ ਤੇ ਕਾਫੀ ਦੂਰ ਨਾ ਲੰਘ ਜਿਓ। ਤੇ ਉਹ ਪਰਲੇ ਪਾਸੇ ਗਾਰ ਜੀ ਬਾਹਲੀ ਹੈਗੀ, ਜੇ ਉੱਧਰ ਕਈ ਵਾਰੀ ਬੋਟ ਬੋਟ ਫਸ ਵੀ ਜਾਂਦੀ ਹੈਗੀ। ਕਹਿੰਦੇ ਨੇ ਵੀ ਇੱਧਰ ਇੱਧਰ ਵਿਚਾਲੇ ਵਿਚਾਲੇ ਘੁੰਮੀ ਜਾਓ, ਇੱਧਰ ਠੀਕ ਹੈਗਾ। ਜਿਹੜਾ ਆਹ ਵਾਲਾ ਗੇਟ ਆ ਨਾ, ਕਿਲੋਂ ਕੀ ਪੋਲ ਦੀਵਾਰ, ਜਿਹੜਾ ਬੇਸਵਾ ਨੇ ਬਣਵਾਇਆ ਸੀਗਾ ਉਸ ਸਮੇਂ ਰਾਜੇ ਦੀ ਮਨਮਰਜ਼ੀ ਤੋਂ ਬਿਨਾਂ, ਇਹ ਗੇਟ ਆ ਮੇਨ। ਤੇ ਇਹਦੇ ਨਾਲ ਹੀ ਗੇਟ ਤੇ ਮੰਦਿਰ ਬਣਿਆ ਹੋਇਆ ਹੈਗਾ। ਮੰਦਿਰ ਤੋਂ ਬਾਅਦ ਇੱਧਰ ਲੋਕੇਸ਼ਨਾਂ ਬਣੀਆਂ ਹੋਈਆਂ ਨੇ, ਛਤਰੀਆਂ ਬਣੀਆਂ ਹੋਈਆਂ ਨੇ। ਇੱਕ ਉਹ ਪਰਲੇ ਪਾਸੇ ਹੋਰ ਮੰਦਿਰ ਬਣਿਆ ਹੋਇਆ ਹੈਗਾ ਤੇ ਕਾਫੀ ਟੂਰਿਸਟ ਆਉਂਦੇ ਇੱਥੇ ਵੀ। ਇੱਥੇ ਲੋਕ ਫੋਟੋ ਸ਼ੂਟ ਕਰਾਉਂਦੇ ਨੇ, ਜਿਹੜਾ ਰਾਜਸਥਾਨੀ ਕਲਚਰ ਹੁੰਦਾ ਹੈਗਾ, ਕੱਪੜੇ ਵਗੈਰਾ ਪਾ ਕੇ ਨਾ ਰਾਜਸਥਾਨੀ, ਉਹ ਲੋਕ ਫੋਟੋ ਸ਼ੂਟ ਕਰਾਉਂਦੇ ਨੇ। ਜਿਹੜਾ ਇਹ ਗੇਟ ਦਾ ਫਰੰਟ ਹੈਗਾ ਤੇ ਬੈਕ ਆ ਬਿਲਕੁਲ ਸੇਮ ਆ ਦੋਨੋਂ, ਉਧਰੋਂ ਵੀ ਐਵੇਂ ਬਣਿਆ ਹੋਇਆ, ਇੱਧਰੋਂ ਵੀ ਐਵੇਂ ਬਣਿਆ ਹੋਇਆ। ਤੇ ਅੰਦਰ ਜਿਹੜੀ ਮੂਰਤੀ ਬਣੀ ਹੋਈ ਕ੍ਰਿਸ਼ਨ ਜੀ ਦੀ, ਇੱਥੇ ਰੱਖੀ ਹੋਈ ਹੈ ਅੰਦਰ। ਤੇ ਗੇਟ ਮਤਲਬ ਬੰਦ ਨੇ ਦਰਵਾਜ਼ੇ ਤਾਂ, ਪਰ ਇਹਦੇ ਅੰਦਰ ਆ ਮੂਰਤੀ।
ਸ਼ਾਮ ਦੇ 6:30 ਵਜੇ ਨਾ ਇੱਥੇ ਪ੍ਰੋਗਰਾਮ ਹੁੰਦਾ ਹੁੰਦਾ ਗਾ ਸਕਰੀਨ ਤੇ, ਉਹ ਪ੍ਰੋਗਰਾਮ ਕਹਿੰਦੇ ਦੇਖਣ ਵਾਲਾ ਹੁੰਦਾ ਗਾ। ਅੱਜ ਆਪਾਂ ਦੇਖਦੇ ਹਾਂ, ਜੇ ਟਾਈਮ ਲੱਗਿਆ ਤਾਂ ਉਹ ਜ਼ਰੂਰ ਕਵਰ ਕਰਾਂਗੇ ਆਪਾਂ। ਤੇ ਬਾਕੀ ਸ਼ਾਂਤੀ ਬਹੁਤ ਆ ਇੱਥੇ, ਇੱਕ ਤਰ੍ਹਾਂ ਦਾ ਮਾਈਂਡ ਰਿਲੈਕਸ ਹੋ ਜਾਂਦਾ ਆ ਕੇ ਇੱਥੇ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਇਹ। ਝੀਲ ਦੇ ਨਾਲ ਹੀ ਇੱਕ ਆਹ ਜਗ੍ਹਾ ਬਣੀ ਹੋਈ ਇੱਥੇ, ਜਮਾਂ ਸੁੰਨਾ ਪਿਆ ਏਰੀਆ। ਪਿੱਛੇ ਜਿਹੜੀ ਆਪਾਂ ਨੂੰ ਝੀਲ ਦਿਸ ਰਹੀ ਆ, ਇਹ ਅਸਲ 'ਚ ਮਤਲਬ ਬਣਵਾਈ ਗਈ ਸੀ ਉਸ ਸਮੇਂ। ਇਹ ਨਹੀਂ ਹੈਗਾ ਵੀ ਇਹ ਇੱਥੇ ਸੀ ਪਹਿਲਾਂ, ਇਹ ਬਣਵਾਈ ਸੀ ਰਾਜੇ ਨੇ ਉਸ ਸਮੇਂ, ਜਿਹੜਾ ਰਾਜਾ ਜੈਸਲ ਸਿੰਘ ਸੀਗਾ। ਤੇ ਇਹ ਅਸਲ ਦੇ ਵਿੱਚ ਜਿਹੜਾ ਕਿਲ੍ਹਾ ਹੈਗਾ ਇੱਥੇ ਜੈਸਲਮੇਰ ਦਾ ਫੋਰਟ ਆ, ਉੱਥੋਂ 1.5 ਕਿਲੋਮੀਟਰ, ਪੂਰੀ 1.5 ਕਿਲੋਮੀਟਰ ਬਣਦੀ ਆ ਇਹ। ਤੇ ਇੱਕ ਜਿਹੜੀ ਗੱਲ ਹੈ ਵੀ ਜਿਹੜਾ ਇੱਧਰ ਪਾਣੀ ਆਉਂਦਾ ਗਾ, ਜਿਹੜਾ ਪਾਣੀ ਇੰਦਰਾ ਗਾਂਧੀ ਨਹਿਰ ਆ ਗਈ ਹੈ ਨਾ, ਉਹਦੇ ਵਿੱਚੋਂ ਇਹ ਪਾਣੀ ਇੱਧਰ ਆਉਂਦਾ ਗਾ। ਤੇ ਉਸ ਸਮੇਂ ਕਹਿੰਦੇ ਵੀ ਇਹ ਸਾਰੇ ਸ਼ਹਿਰ ਨੂੰ ਪਾਣੀ ਦਿੰਦੀ ਸੀਗੇ ਇਹ, ਕਿਉਂਕਿ ਪਾਣੀ ਇੱਥੋਂ ਲੋਕ ਭਰਦੇ ਸੀ ਉਸ ਸਮੇਂ, ਜਦੋਂ ਵੀ ਇਹ ਬਣਵਾਈ ਸੀਗੀ। ਹੁਣ ਤਾਂ ਇਹ ਇੰਦਰਾ ਗਾਂਧੀ ਨਹਿਰ ਤੋਂ ਪਾਣੀ ਆਉਂਦਾ, ਪਹਿਲਾਂ ਕਿਤੋਂ ਹੋਰ ਸਰੋਤ ਸੀ ਪਾਣੀ ਆਉਂਦਾ ਇੱਥੇ। ਤੇ ਸਾਰੇ ਸ਼ਹਿਰ ਮਤਲਬ ਇੱਥੋਂ ਪਾਣੀ ਲੈ ਕੇ ਜਾਂਦੇ ਸੀਗੇ, ਕਿਉਂਕਿ ਸਾਫ਼ ਪਾਣੀ ਸੀ ਬਹੁਤ ਇੱਥੋਂ ਦਾ। ਪਾਣੀ ਦੇ ਵਿੱਚ ਨਾ ਲੋਕਾਂ ਨੇ ਗੰਦ ਬਹੁਤ ਸੁੱਟਿਆ ਹੋਇਆ, ਪਲਾਸਟਿਕ ਵਗੈਰਾ, ਕੋਈ ਸਿਗਰਟਾਂ ਪੀ ਪੀ ਸਿੱਟੀ ਜਾਂਦਾ ਗਾ, ਕੋਈ ਪਲਾਸਟਿਕ ਸਿੱਟੀ ਜਾਂਦਾ ਗਾ। ਪਾਣੀ ਖਰਾਬ ਕੀਤਾ ਹੋਇਆ ਸਾਰਾ ਇਹ। ਵਿੱਚ ਲੋਕ ਇੱਥੇ ਮੱਛੀਆਂ ਨੂੰ ਪਾ ਰਹੇ ਸੀ ਖਾਣ ਪੀਣ। ਚੱਲਦੀ ਤਾਂ ਨਾ ਹੀ ਜ਼ਿੰਦਗੀ ਆ। ਆਹ ਖੜੀ ਆ ਵਿਚਾਰੀ ਸਾਈਡ ਤੇ ਲਾਈ, ਹੁਣ ਕੋਈ ਪੁੱਛ ਗਿੱਛ ਨਹੀਂ ਇਹਦੀ। ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਦੀ ਪੁੱਛ ਗਿੱਛ ਆ। ਆਹ ਕੁਛ ਸੈਲਫੀ ਪੁਆਇੰਟ ਲਾਏ ਹੋਏ ਨੇ ਵੀਡੀਓ ਵੂਡੀਓ ਬਣਾਉਣ ਲਈ। ਲਵ ਜੈਸਲਮੇਰ। ਝੀਲ ਦੇ ਨਾਲ ਹੀ ਲੋਕਲ ਦੁਕਾਨਾਂ ਵਾਹਵਾ ਲੱਗੀਆਂ ਹੋਈਆਂ ਨੇ ਇੱਥੇ, ਸਮਾਨ ਵਗੈਰਾ ਮਿਲ ਜਾਂਦਾ, ਖਾਣ ਪੀਣ ਦਾ ਸਮਾਨ ਵੀ ਕਾਫੀ ਮਿਲ ਜਾਂਦਾ। ਤੇ ਇੱਧਰ ਘੋੜੇ ਵਗੈਰਾ ਖੜੇ ਨੇ ਰਾਈਡਿੰਗ ਵਗੈਰਾ ਕਰਨ ਲਈ। ਝੀਲ ਦੇ ਕੋਲੇ ਨਾ ਕੈਫੇ ਕਾਫੀ ਬਣੇ ਹੋਏ ਨੇ, ਖਾਣ ਪੀਣ ਦਾ ਸਮਾਨ, ਜਿਵੇਂ ਦਾਲ ਬਾਟੀ ਚੂਰਮਾ ਥਾਲੀ 199 ਰੁਪਏ ਦੀ, ਰਾਜਸਥਾਨ ਦੀ ਮੇਨ ਡਿਸ਼ ਹੈਗੀ। ਤੇ ਇੱਥੇ ਮੰਦਿਰ ਬਣੇ ਹੋਏ ਨੇ, ਤੇ ਇੱਧਰ ਸਾਪੇ ਵਗੈਰਾ ਬਣੇ ਹੋਏ ਨੇ ਆ ਸਾਰੇ, ਤੇ ਸਾਪਾ ਲਾਉਂਦੇ ਨੇ ਉਹ ਸਮਾਨ ਹੋ ਗਿਆ ਗੋਲਡਨ ਕਲਰ ਦੇ ਵਿੱਚ। ਕਾਫੀ ਕੁਝ ਦੇਖਣ ਵਾਲਾ, ਵਧੀਆ ਟਾਈਮ ਸਪੈਂਡ ਕਰ ਲਏ ਇੱਥੇ। ਗੜੀਸਰ ਝੀਲ ਵਧੀਆ ਸੋਹਣੀ ਲੋਕੇਸ਼ਨ ਆ ਗਈ। ਇੱਥੇ ਲੋਕ ਵੀਡੀਓ ਵੀਡੀਓ ਬਹੁਤ ਬਣਾਉਂਦੇ ਨੇ, ਵਿਆਹ ਸ਼ਾਦੀ ਦੇ ਪ੍ਰੋਗਰਾਮ ਜਿਹੜੇ ਕਰਦੇ ਨੇ, ਜਿਵੇਂ ਉਹ ਬਣਾਈ ਜਾਂਦੇ ਨੇ ਵੀਡੀਓ, ਫੋਟੋਆਂ ਵਗੈਰਾ ਖਿੱਚੀ ਜਾਂਦੇ ਨੇ। ਇੱਕ ਇੱਥੇ ਇਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ ਹੈਗਾ ਵੀ ਤਲਾਅ 'ਚ ਨਹਾਉਣਾ ਤੇ ਕੱਪੜੇ ਧੋਣਾ, ਤੈਰਨਾ ਮਨ੍ਹਾ ਗਾ, ਗੰਦਗੀ ਫੈਲਾਉਣਾ ਮਨ੍ਹਾ ਗਾ, ਕਿਉਂਕਿ ਪਾਣੀ ਕਾਫੀ ਗੰਦਾ ਹੋ ਗਿਆ। ਜਿੱਥੇ ਰਾਜਾ ਬਹਿੰਦਾ ਹੁੰਦਾ ਸੀਗਾ ਉਹ ਆਹ ਵਾਲੀ ਜਗ੍ਹਾ ਹੁੰਦੀ ਸੀਗੀ। ਤੇ ਇਹਦੇ ਜਿਹੜੇ ਪਿੱਲਰ ਨੇ ਥੱਲੇ ਤੱਕ ਕਾਫੀ ਡੂੰਘੇ ਨੇ ਤੇ ਮਜ਼ਬੂਤ ਆ ਪੂਰਾ ਕੰਮ। ਇੱਥੇ ਜਾਣਾ ਮਨ੍ਹਾ ਗਾ। ਇੱਥੇ ਇੱਕ ਮੰਦਿਰ ਵੀ ਬਣਿਆ ਹੋਇਆ ਮਹਾਦੇਵ ਜੀ ਦਾ।
ਤੇ ਆਹ ਜਿਹੜਾ ਆਪਾਂ ਨੂੰ ਸਾਹਮਣੇ ਦਿਖ ਰਿਹਾ, ਇਹ ਵੀ ਮੰਦਿਰ ਹੈਗਾ, ਗਜ ਮੰਦਿਰ। ਤੇ ਇਹ ਤਾਂ ਕੁੰਡਾ ਬੰਦ ਹੈਗਾ ਹਜੇ, ਗੇਟ ਬੰਦ ਪਿਆ ਤੇ। ਬਹੁਤ ਮੁਸ਼ਕਲ ਨਾਲ ਆਪਾਂ ਨੂੰ ਇੱਕ ਬੰਦਾ ਮਿਲਿਆ ਵੀਰ ਆਪਣਾ, ਇਹ ਆ ਕਰਨਾਲ ਤੋਂ। ਇਹਦੇ ਨਾਲ ਸ਼ੇਅਰਿੰਗ ਕਰਦੇ ਆਪਾਂ ਬੋਟਿੰਗ। ਚੱਲ ਬਈ।
ਪਹਿਲਾ ਹੀ ਆ ਵੀ।
ਤਕਰੀਬਨ ਅੱਧਾ ਘੰਟਾ ਵਾਂਗੂ ਖੜੇ ਰਹੇ। ਅੱਧੇ ਘੰਟੇ ਬਾਅਦ ਆਪਣੇ ਕੋਲ ਵੀਰ ਆ ਗਿਆ ਇੱਕ ਕਰਨਾਲ ਦਾ ਸੀਗਾ ਯਾਰ, ਪਾਣੀਪਤ ਦਾ ਨਾ, ਪਾਣੀਪਤ ਤੋਂ।
ਪਾਣੀਪਤ ਭਾਈ।
ਇਹ ਕਹਿੰਦਾ ਵੀਰ, ਕਹਿੰਦਾ ਆਪ ਪੁੱਛ ਲੈ ਵੀਰ ਨੇ, ਕਹਿੰਦਾ ਵੀ ਮੇਰੇ ਨਾਲ ਸ਼ੇਅਰ ਕਰੋਗੇ ਆਪਾਂ? ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਆਪ ਬੰਦਾ ਲੱਭੀ ਜਾਂਦਾ ਸੀਗਾ। ਕਿਉਂਕਿ ਇਕੱਲੇ ਨੂੰ ਇਹ ਦਿੰਦੇ ਨਹੀਂ ਛੇਤੀ ਇਹ ਬੋਟ, ਜਾਂ ਤਾਂ ਕਹਿੰਦੇ ਵੀ 300 ਰੁਪਈਆ ਦੇ, 300 ਰੁਪਈਆ ਨਾਲ ਹੁੰਦਾ ਫਾਇਦਾ ਨਹੀਂ ਹੁੰਦਾ ਫਿਰ ਇਕੱਲੇ ਨੂੰ। ਆ ਇੱਥੇ ਬਾਬਾ ਵਿਚਾਰਾ ਬਹਾਇਆ ਹੋਇਆ ਹੈਗਾ, ਇਹ ਸੀਟੀ ਮਾਰ ਦੇਣਾ ਜੇ ਕੋਈ ਗਲਤ ਜਾਂਦਾ ਹੈਗਾ ਵੀ ਇੱਧਰ ਨਾ ਜਾਓ। ਠੀਕ ਹੈ ਤਾਊ। ਆ ਚੱਪੂ ਵਾਲੀ ਤਾਂ ਔਖੀ ਹੀ ਲੱਗਦੀ ਹੈ, ਤਾਂ ਬੈਠ ਕੇ ਜਾਂਦੇ ਨੇ, ਜਾਂ ਤਾਂ ਪੈਡਲ ਪੁਡਲ ਮਾਰਨੇ ਪੈਣਾ ਤਾਂ ਫਾਇਦਾ ਹੈਗਾ। ਉਹ ਵੈਸੇ ਕਾਫੀ ਆਉਂਦੇ ਨੇ ਟੂਰਿਸਟ ਜਿਹੜੇ ਇੱਥੇ ਸਵਾਦ ਲੈਂਦੇ ਨੇ ਬੋਟਿੰਗ ਦਾ। ਪਾਣੀ ਦੇ ਵਿੱਚ ਇੱਕ ਮੰਦਿਰ ਬਣਿਆ ਹੋਇਆ, ਪਾਣੀ ਦੇ ਅੰਦਰ ਇਹ ਵਾਲਾ ਮੰਦਿਰ। ਜਿਹੜਾ ਪਾਣੀ ਵਿੱਚ ਮੰਦਿਰ ਬਣਿਆ ਹੋਇਆ ਉਹਦਾ ਆਹ ਵਾਲਾ ਰਸਤਾ ਗਾ, ਇਧਰ ਦੀ ਮੋਟਰਸਾਈਕਲ ਆਉਂਦੇ ਨੇ। ਆ ਜਿਹੜੇ ਘੋੜ ਸਵਾਰੀ ਕਰਾਉਂਦੇ ਨੇ ਇਹ 100 ਰੁਪਈਆ ਮੰਗਦੇ ਨੇ 5-10 ਮਿੰਟ ਲਈ, ਤੇ 5-10 ਮਿੰਟ ਹੀ ਘੁਮਾਉਂਦੇ ਨੇ, ਬਾਹਲਾ ਨਹੀਂ ਘੁਮਾਉਂਦੇ। ਇੱਧਰ ਸਪੀਕਰ ਵਗੈਰਾ ਚਾਲੂ ਹੋ ਗਏ, ਚੈਕਿੰਗ ਚੱਲੀ ਜਾਂਦੀ ਆ ਤੇ ਲਾਈਟਾਂ ਵਗੈਰਾ ਚੱਲਣ ਲੱਗ ਗਈਆਂ। ਤੇ ਉਹ ਸਾਹਮਣੇ ਇੱਥੇ ਸ਼ੋਅ ਚੱਲੂਗਾ ਹੁਣ 6:30 ਵਜੇ, 5 ਮਿੰਟ ਬਾਕੀ ਨੇ ਬਸ। ਤੇ ਇਹਦੀ ਕੋਈ ਐਂਟਰੀ ਟਿਕਟ ਨਹੀਂ ਹੁੰਦੀ, ਫ੍ਰੀ ਹੁੰਦਾ ਇਹ। ਅੱਜ ਦੇਖਾਂਗੇ ਕਿਹੋ ਜਿਹਾ ਸ਼ੋਅ ਦਿਖਾਉਂਦੇ ਇਹ।
ਜਿਹੜਾ ਗੜੀਸਰ ਦੇ ਵਿੱਚ ਇਹ ਸ਼ਾਮ ਦਾ ਪ੍ਰੋਗਰਾਮ ਹੁੰਦਾ, ਉਹ ਅੱਧੇ ਘੰਟੇ ਦਿਖਾਉਂਦੇ ਹੁੰਦੇ ਨੇ, ਤੇ ਜਿਹੜਾ ਵੀ ਮਤਲਬ ਜੈਸਲਮੇਰ ਦਾ ਇਤਿਹਾਸ ਹੁੰਦਾ ਉਹ ਸਾਰਾ ਇਹ ਮਤਲਬ ਇਹਦੇ ਵਿੱਚ ਦੱਸਦੇ ਹੁੰਦੇ ਨੇ। ਹਨੇਰਾ ਕਾਫੀ ਹੋ ਗਿਆ ਤੇ ਇੰਨਾ ਕੀ ਸੀ ਗੜੀਸਰ ਦੇਖਣ ਵਾਲਾ। ਤੇ ਹੁਣ ਆਪਾਂ ਚੱਲਦੇ ਆਂ ਕਮਰੇ ਵੱਲ। ਪਹਿਲਾਂ ਆਪਾਂ ਮੋਟਰਸਾਈਕਲ ਜਮ੍ਹਾਂ ਕਰਾ ਦਈਏ, ਕਿਉਂਕਿ ਮੋਟਰਸਾਈਕਲ 8 ਵਜਣ ਵਾਲੇ ਨੇ, 8 ਵਜੇ ਤੋਂ ਪਹਿਲਾਂ ਪਹਿਲਾਂ ਮਤਲਬ ਜਮ੍ਹਾਂ ਕਰਾਉਣਾ ਆਪਾਂ। 7:30 ਦਾ ਟਾਈਮ ਹੋ ਗਿਆ। ਉਹ ਸਾਹਮਣੇ ਆਪਾਂ ਨੂੰ ਕਿਲ੍ਹਾ ਦਿਸੀ ਜਾਂਦਾ ਜੈਸਲਮੇਰ ਦਾ, ਤੇ ਗੜੀਸਰ ਇੱਥੋਂ 1.5 ਕਿਲੋਮੀਟਰ ਆ। ਆਹ ਸਾਹਮਣੇ ਕਿਲ੍ਹਾ। ਬਾਈ ਕੋਲੇ ਆਪਾਂ ਮੋਟਰਸਾਈਕਲ ਕਰਾਤਾ ਜਮ੍ਹਾਂ। ਬਾਈ ਕਹਿੰਦਾ ਤੇਰੀ ਬੋਣੀ ਬਹੁਤ ਵਧੀਆ ਹੋਈ ਸੀਗੀ, ਬਹੁਤ ਲੋਕ ਰੈਂਟ ਤੇ ਲੈ ਕੇ ਗਏ ਨੇ ਮੋਟਰਸਾਈਕਲ। ਚੈੱਕ ਕਰਨ ਗਿਆ ਉਹਦਾ ਮੁੰਡਾ ਮੋਟਰਸਾਈਕਲ, ਕਹਿੰਦਾ ਵੀ ਸਹੀ ਆ ਮੋਟਰਸਾਈਕਲ ਦਾ, ਕੋਈ ਪ੍ਰੋਬਲਮ ਨਹੀਂ। ਆਪਾਂ ਕਿਹੜਾ ਪਰ ਮਾਰਿਆ ਕਿਤੇ ਜਾਂ ਕੋਈ ਟੁੱਟ ਭੱਜ ਕਰੀ ਹੈ ਨਾ। ਜਿਹੜੇ ਮੇਰੇ ਵੀਰ ਜੈਸਲਮੇਰ ਚ ਆਉਂਦੇ ਨੇ ਨਾ, ਕਈ ਵਾਰੀ ਜੇ ਮੋਟਰਸਾਈਕਲ ਲੈਣਾ ਹੋਵੇ ਤਾਂ ਬਾਈਆਂ ਦਾ ਸੰਪਰਕ ਕਰ ਲਿਓ, ਐਡਵੈਂਚਰ ਬਾਈਕ। ਦੂਜੇ ਹੀ ਕਰਦੇ ਨੇ, ਜਾਂ ਮਤਲਬ ਆਪਾਂ ਰਾਤ ਬਰਾਤੇ ਲੇਟ ਹੋ ਜਾਈਏ ਤਾਂ ਉਹ ਐਕਸਟਰਾ ਚਾਰਜ ਲੈਂਦੇ ਨੇ, ਪਰ ਇਹ ਰੇਟ ਇਹਨਾਂ ਨੇ ਬਿਲਕੁਲ ਸਹੀ ਲਾਇਆ। ਠੀਕ ਹੈ ਜੀ। ਤੇ ਆਹ ਵਾਲੇ ਇਹਨਾਂ ਨੇ ਪੁਆਇੰਟ ਵਗੈਰਾ ਵੀ ਲਾ ਕੇ ਰੱਖੇ ਹੋਏ ਨੇ ਕਿਹੜੀ ਕਿਹੜੀ ਜਗ੍ਹਾ ਆਪਾਂ ਘੁੰਮ ਸਕਦੇ ਹਾਂ। Gadisar Lake, ਮੰਦਰ ਪੈਲਸ, ਬੜਾ ਬਾਗ ਤੇ ਸਾਰੇ ਪੁਆਇੰਟ ਇੱਥੇ ਲਾਏ ਹੋਏ ਨੇ ਇਹਨਾਂ ਨੇ।
ਮੈਂ ਜਿੱਥੇ ਵੀ ਜਾਂਦਾ ਨਾ, ਤਾਂ ਲੋਕ ਪੱਗ ਕਰਕੇ ਨਾ ਸਿੱਧੂ ਮੂਸੇਵਾਲੇ ਬਾਰੇ ਜ਼ਰੂਰ ਪੁੱਛਦੇ ਨੇ ਵੀ ਸਿੱਧੂ ਮੂਸੇਵਾਲਾ ਕਿੱਥੋਂ ਦਾ ਸੀਗਾ, ਕਿਵੇਂ ਸੀਗਾ ਹਨਾ, ਉਹਦੇ ਬਾਰੇ ਜ਼ਰੂਰ ਗੱਲਬਾਤ ਕਰਦੇ ਨੇ ਲੋਕ। ਸਿੱਧੂ ਮੂਸੇਵਾਲੇ ਨੇ ਜਿਹੜਾ ਰੁਤਬਾ ਕਾਇਮ ਕੀਤਾ, ਉਹ ਮੈਨੂੰ ਲੱਗਦਾ ਹੋਰ ਕਿਸੇ ਨੇ ਸ਼ਾਇਦ ਨਾ ਹੀ ਕੀਤਾ ਹੋਵੇ, ਕਿਉਂਕਿ ਉਹਦੀ ਪਛਾਣ ਹੀ ਇਸ ਹਿਸਾਬ ਨਾਲ ਬਣਾਈ ਹੋਈ ਸੀ ਮੂਸੇਵਾਲੇ ਦੀ। ਬਾਕੀ ਪੱਗ ਤੇ ਮਾਣ ਹੁੰਦਾ ਇਹ ਚੀਜ਼ ਕਰਕੇ, ਕਿਉਂਕਿ ਜਦੋਂ ਲੋਕ ਪੁੱਛਦੇ ਨੇ ਨਾ ਸਰਦਾਰ ਜੀ ਸਰਦਾਰ ਜੀ ਕਹਿੰਦੇ ਨੇ, ਮੈਂ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ। ਜੈਸਲਮੇਰ ਦੇ ਵਿੱਚ ਜੇ ਖਾਣ ਪੀਣ ਦੀ ਗੱਲ ਕਰੀਏ ਨਾ, ਤਾਂ 150 ਰੁਪਏ ਥਾਲੀ ਨਾਲ ਬੰਦਾ ਰੱਜ ਜਾਂਦਾ ਆਰਾਮ ਨਾਲ। ਲੋਕਲ ਵੀ ਜਿਹੜਾ ਫੂਡ ਹੁੰਦਾ ਉਹ ਵੀ ਮਿਲ ਜਾਂਦਾ ਵਧੀਆ, ਤੇ ਪੰਜਾਬੀ ਥਾਲੀ 150 ਰੁਪਏ ਦੀ ਮਿਲ ਜਾਂਦੀ ਆ, ਤੇ ਵਧੀਆ ਕੰਮ ਚੱਲ ਜਾਂਦਾ, ਰੱਜ ਜਾਂਦਾ ਬੰਦਾ ਵਧੀਆ। ਇਸ ਬਲੌਗ ਦੇ ਵਿੱਚ ਆਪਾਂ ਗੜੀਸਰ ਜਿਹੜਾ ਝੀਲ ਸੀ ਉਹ ਕਵਰ ਕੀਤਾ, ਤੇ ਗੜੀਸਰ ਦੇ ਮਤਲਬ ਵਧੀਆ ਟਾਈਮ ਸਪੈਂਡ ਕਰਨ ਲਈ ਸੋਹਣੀ ਲੋਕੇਸ਼ਨ ਹੈਗੀ ਤੇ ਦੇਖਣ ਵਾਲੀ ਚੀਜ਼ ਹੈਗੀ। ਜਿਹੜਾ 30 ਕੁ ਮਿੰਟ ਦਾ ਸ਼ੋਅ ਹੁੰਦਾਗਾ, ਉਹ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਕਿਉਂਕਿ ਹਨੇਰਾ ਕਾਫੀ ਹੋ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਕੱਲ੍ਹ ਨੂੰ ਕਰਾਂਗੇ ਅਗਲਾ ਕਵਰ ਬਲੌਗ ਦੇ ਵਿੱਚ, ਜਿਹੜਾ ਵੀ ਜੈਸਲਮੇਰ ਦਾ ਫੋਟੋ ਹੋਊਗਾ ਉਹ ਚੀਜ਼ ਆਪਾਂ ਕਵਰ ਕਰਾਂਗੇ। ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਖਤਮ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਕੱਲ੍ਹ ਨੂੰ ਮਿਲਦੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਵੀਡੀਓ ਦੇਖਣ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ।